ਰਵਿਕਰਨ ਸਿੰਘ ਕਾਲੋ ਬੀਜੇਪੀ ਚ ਜਨਤੋ ਬਾਦ ਪਹਿਲੀ ਵਾਰ ਆਪਣੇ ਚੱਤੀ ਪਿੰਡ ਦਾਤੂ ਜੋਤ ਪਹੁੰਚੇ ਸਮਰਥਕਾਂ ਨੇ ਰਵਿਕਰਨ ਸਿੰਘ ਕਾਲੋ ਦਾ ਕੀਤਾ ਜੁੜਦਾਰ ਸਵਾਗਤ ਰਵਿਕਰਨ ਸਿੰਘ ਕਾਲੋ ਨੇ ਅਕਾਲੀ ਦਲ ਦੇ ਦਰਜਨਾਵਰਕਰਨ ਨੂੰ ਬੀਜੇਪੀ ਚ ਕਰਵਾਇਆ ਛਾਮਲ ਅੱਜ ਤੋਂ ਹੀ ਦਿਨੇਸ਼ ਬਪੂਲੀ ਸ਼ੁਰੂ ਕਰਾਂਗਾ ਚੋਣ ਪ੍ਰਚਾਰ ਕਿਹਾ ਰਵਿਕਰਨ ਸਿੰਘ ਕਾਲੋ ਨੇ ਪਿੰਡ ਦਾਤੂ ਜੋਤ ਰਵਿਕਰਨ ਸਿੰਘ ਕਾਲੋ ਦੀ ਕੋਠੀ ਤੇ ਪਰ ਤੱਕੜੀ ਦੀ ਥਾਂ ਤੇ ਬੀਜੇਪੀ ਦਾ ਲਹਿਰਾਉਣ ਲੱਗਾ ਫੁੱਲ ਵਾਲਾ ਝੰਡਾ ਅਕਾਲੀ ਦਲ ਵੱਲੋਂ ਮੁਤਲਕ ਕੀਤਾ ਜਾਣ ਤੋਂ ਬਾਅਦ ਰਵਿਕੰਤ ਸਿੰਘ ਕਾਲੋ ਬੀਜੇਪੀ ਵਿੱਚ ਸ਼ਾਮਲ ਹੋ ਗਏ ਸਨ ਅਤੇ ਬੀਜੇਪੀ ਵਿੱਚ ਸ਼ਾਮਲ ਹੋਣ ਤੋਂ ਬਾਅਦ ਰਵਿਕੰਤ ਸਿੰਘ ਕਾਲੋ ਪਹਿਲੀ ਵਾਰ ਆਪਣੇ 33 ਪਿੰਡ ਦਾਤੂ ਚੋਤ ਵਿਖੇ ਪਹੁੰਚੇ ਜਿੱਥੇ ਉਨ੍ਹਾਂ ਤੇ ਸਮਰਥਕਾਂ ਵੱਲੋਂ ਉਨ੍ਹਾਂ ਦਾ ਜ਼ੋਰਦਾਰ ਸਵਾਗਤ ਕੀਤਾ ਗਿਆ ਅਤੇ ਸਮਰਥਕਾਂ ਵੱਲੋਂ ਰਵਿਕੰਤ ਸਿੰਘ ਕਾਲੋ ਉਤੇ ਜਿੰਤਾਪਾਤ ਤੇ ਨਾਅਰੇ ਵੀ ਲਗਾਏ ਗਏ ਇਸ ਮੌਕੇ ਰਵਿਕੰਤ ਸਿੰਘ ਕਾਲੋ ਨੇ ਦਰਜਨਾ ਅਕਾਲੀ ਵਰਕਰਾਂ ਨੂੰ ਪੀਜਪੀ ਚ ਸ਼ਾਮਲ ਵੀ ਕਰਵਾਇਆ ਵੱਖ-ਵੱਖ ਪਿੰਡਾਂ ਚੋਂ ਆਏ ਰਵਿਕਰਨ ਸਿੰਘ ਕਲੋਂਦੇਸ਼ ਮਰਤਕਾ ਅਤੇ ਫਤਿਹਗੜ ਚੂੜੀਆਂ ਸ਼ਹਿਰ ਚੋਂ ਆਏ ਪੀਜਪੀ ਦੇ ਆਗੂਆਂ ਅਤੇ ਵਰਕਰਾਂ ਵੱਲੋਂ ਰਵਿਕਰਨ ਸਿੰਘ ਕਲੋਂ ਦਾ ਸਵਾਗਤ ਕਰਦਿਆਂ ਉਹਨਾਂ ਨੂੰ ਸਨਮਾਨਤ ਕੀਤਾ ਗਿਆ ਤਾਂ ਹਨੁਤਾਸ਼ਤੀ ਇੱਕ ਪਿੰਡ ਦਾ ਤੁਜੋਦ ਵਕੀਲ ਰਵਿਕਰਨ ਸਿੰਘ ਕਲੋਂ ਦੀ ਕੋਠੀ ਉੱਪਰ ਅਕਾਲੀ ਦਲ ਦੀ ਤੱਕੜੀ ਵਾਲੇ ਝੰਡੇ ਦਿੱਤਾ ਹੁਣ ਪੀਜਪੀ ਦਾ ਫੁੱਲ ਦੇ ਚਿੰਨ ਵਾਲਾ ਝੰਡਾ ਲਹਿਰਾ ਰਿਹਾ ਹੈ ਤੁਸੀਂ ਦੇਖ ਰਹੇ ਹੋ ਇਹ ਪੰਜਾਬ ਟੀਵੀ ਇਸ ਵੇਲੇ ਆਪਾਂ ਮੌਜੂਦਾ ਹਲਕਾ ਫਤਿਹਗੜ ਚੂੜੀਆਂ ਦੇ ਪਿੰਡ ਦਾदूਜੋਧ ਜੋ ਕਿ ਰੂਮ ਸਾਫਕਾ ਸਪੀਕਰ ਦੇ ਸਾਫਕਾ ਮੰਤਰੀ ਨਰਮਲ ਸਿੰਘ ਕਾਲੋਂ ਅਤੇ ਰਵਿਕਰਨ ਸਿੰਘ ਕਾਲੋਂ ਦਾ ਜੱਦੀ ਪਿੰਡ ਹੈ ਤੇ ਅਸੀਂ ਉਹਨਾਂ ਦੇ ਗ੍ਰਹਿ ਵਿਖੇ ਮੌਜੂਦਾ ਅਕਾਲੀ ਦਲ ਤੋਂ ਮੋਤਲੀ ਤੋਂ ਬਾਅਦ ਅਤੇ ਬੀਜੇਪੀ ਜੁਆਇਨਿੰਗ ਤੋਂ ਬਾਅਦ ਰਵਿਕਰਨ ਸਿੰਘ ਕਾਲੋਂ ਪਹਿਲੀ ਵਾਰ ਪਿੰਡ ਦਾदूਜੋ ਦਾ ਹਲਕਾ ਫਤਿਹਗੜ ਚੂੜੀਆਂ ਪਹੁੰਚੇ ਅਤੇ ਇਸ ਮੌਕੇ ਵੱਖ-ਵੱਖ ਪਿੰਡਾਂ ਚੋਂ ਅਤੇ ਫਤਿਹਗੜ ਚੂੜੀਆਂ ਸ਼ਹਿਰ ਚੋਂ ਉਹਨਾਂ ਦੇ ਸਮਰਥਕ ਜਿਹੜੇ ਇੱਥੇ ਪਹੁੰਚੇ ਨੇ ਅਤੇ ਉਹਨਾਂ ਦਾ ਇੱਥੇ ਸਵਾਗਤ ਕਰ ਰਹੇ ਆ ਰਵਿਕਨ ਸਿੰਘ ਕਲੂਣਾ ਗੱਲਬਾਤ ਕਰਦੇ ਆ ਕਿ ਜਿਹੜੇ ਹੁੰਦੇ ਹਾਲਾਤ ਨੇ ਕਿਸ ਤਰ੍ਹਾਂ ਉਹ ਉਹਨਾਂ ਦੀ ਅਗਲੀ ਰਣਨੀਤੀ ਹੋਵੇਗੀ ਅਤੇ ਕਿਉਂ ਉਹਨਾਂ ਨੇ ਪਾਰਟੀ ਛੱਡੀ ਇਹ ਸਾਰੇ ਵਿਸ਼ੇ ਤੇ ਆਪਾਂ ਗੱਲਬਾਤ ਕਰਦੇ ਆ ਰਵਿਕਨ ਸਿੰਘ ਕਲੂਣਾ ਪਾਰਟੀ ਚੋਂ ਮੇਰੀ ਬਲੀ ਲਈ ਗਈ ਸੀ ਕਿਉਂਕਿ ਮੈਂ ਇੱਕ ਬਲਾਤਕਾਰੀ ਦੀ ਪਾਰਟੀ ਦੇ ਸ਼ਮੂਲੀਅਤ ਨੂੰ ਲੈ ਕੇ ਉਹਦਾ ਵਿਰੋਧ ਕੀਤਾ ਸੀ ਮੈਂ ਪਾਰਟੀ ਨੂੰ ਇਹ ਬੇਨਤੀ ਕੀਤੀ ਸੀ ਕਿ ਜਿਸ ਬੰਦੇ ਦੀ ਅਸ਼ੀਲ ਵੀਡੀਓ ਛੋਟੇ ਬੱਚੇ ਤੋਂ ਲੈ ਕੇ ਤੇ ਵੱਡੇ ਬਜ਼ੁਰਗ ਤੱਕ ਵੇਖੀ ਗਈ ਹੋਵੇ ਤੇ ਸਾਡੇ ਵਿੱਚ ਇੰਨੀ ਅਣਖ ਨਾ ਹੋਵੇ ਤੇ ਉਹ ਸਾਡੀ ਪਾਰਟੀ ਨੂੰ ਆ ਕੇ ਵੰਗਾਰੇ ਪਾਰਟੀ ਨੂੰ ਮੈਂਬਰ ਨਾ ਹੋਣ ਦੇ ਬਾਵਜੂਦ ਉਹ ਇਹੋ ਜਿਹੀਆਂ ਗੱਲਾਂ ਕਰੇ ਤਾਂ ਮੈਂ ਪਾਰਟੀ ਨੂੰ ਇੱਕ ਬੇਨਤੀ ਕੀਤੀ ਸੀ ਕਿ ਤੁਸੀਂ ਵਰਕਰਾਂ ਚ ਆ ਕੇ ਸਾਨੂੰ ਸਪਸ਼ਟੀਕਰਨ ਦਿਓ ਕਿ ਇਹ ਬੰਦੇ ਨੂੰ ਤੁਸੀਂ ਪਾਰਟੀ ਚ ਸ਼ਾਮਲਤ ਨਹੀਂ ਕਰੋਗੇ ਪਰ ਪਾਰਟੀ ਨੇ ਉਹਤੇ ਸਪਸ਼ਟੀਕਰਨ ਤਾਂ ਦਿੱਤਾ ਨਹੀਂ ਰਵੀਕਰਨ ਸੌਨ ਦੀ ਬਲੀ ਜ਼ਰੂਰ ਲੈ ਲਈ ਸਿਰਫ ਇਸ ਕਰਕੇ ਕਿ ਰਵੀਕਰਨ ਸੌਨ ਨੇ ਉਸ ਅਸ਼ੀਲ ਵੀਡੀਓ ਵਾਲੇ ਬੰਦੇ ਦੀ ਪਾਰਟੀ ਚ ਸ਼ਮੂਲੀਅਤ ਨੂੰ ਰੋਕਣ ਲਈ ਅੱਗੇ ਲਾਤੜਾਈ ਸੀ ਠੀਕ ਆ ਮੈਂ ਕਹਿ ਸਕਦਾ ਕਿ ਮੇਰੇ ਦਾਦਾ ਜੀ ਮਰੇ ਪਿਤਾ ਜੀ ਸਰਦਾਰ ਅਨਮੋਸਿੰਘ ਜੀ ਕਾਲੋਂ ਤੇ ਮੈਂ ਜਨਮ ਸੇ ਤੋਂ ਤੌਰ ਤੇ ਜਨਮ ਜਨਮ ਤੌਰ ਤੇ ਸ਼੍ਰੋਮਣੀ ਅਕਾਲੀ ਦਲ ਦਾ ਸਪਾਈ ਸੀ ਪਰ ਜਦੋਂ ਪਾਰਟੀ ਨੇ ਇਨੀ ਬੇਕਦਰੀ ਕਰਕੇ ਕੱਢਿਆ ਹੋਵੇ ਮੈਂ ਘਾਈ ਆ ਘਾਹ ਖੋਤਣਾ ਸੀ ਤੇ ਸਭ ਤੋਂ ਵਧੀਆ ਪਾਰਟੀ ਉਹਨੂੰ ਬੀਜੇਪੀ ਲੱਗੇ ਬੀਜੇਪੀ ਇਸ ਕਰਕੇ ਕਿਉਂ ਸਾਡੇ ਸਾਰੇ ਸਿੱਖ ਭਰਾ ਸੀ ਸਾਡੇ ਬਜ਼ੁਰਗ ਕਰਤਾਰਪੁਰ ਦੇ ਲਾਂਘੇ ਦੀ ਅਰਦਾਸ ਕਰਦੇ ਹੁੰਦੇ ਸੀ ਜਰੀਆ ਬਣੇ ਸ਼੍ਰੀ ਨਰਿੰਦਰ ਮੋਦੀ ਜੀ ਤੇ ਗਰਨਾਰਕ ਦੇ ਘਰ ਦਾ ਉਹ ਪਰਾ ਖਲਵਾਇਆ ਮੈਂ ਉਸ ਗੱਲ ਤੇ ਕਾਇਲ ਸੀ ਮੋਦੀ ਜੀ ਦਾ ਵਿਜ਼ਨ ਜੋ ਦੇਸ਼ ਦਾ ਨਾਂ ਸਾਰੇ ਸੰਸਾਰ ਦੇ ਵਿੱਚ ਹੁਣ ਬੜੇ ਮਾਣ ਸਤਕਾਰ ਨਾਲ ਆਜਦਾ ਸਿਰਫ ਸਿਰਫ ਨਰਿੰਦਰਪਾਈ ਮੋਦੀ ਜੀ ਕਰਕੇ ਜੇ ਪੰਜਾਬ ਦੇ ਵਿੱਚ ਸੜਕਾਂ ਦਾ ਜਾਲ ਵਿਛਿਆ ਉਹ ਨਿਤਨ ਘਟਕਰੀ ਜੀ ਦੀ ਤੇ ਮੋਦੀ ਜੀ ਦੀ ਦੇਣ ਹੈ ਉਹਨਾਂ ਦਾ ਜਿਹੜਾ ਪੰਜਾਬ ਦੇ ਵਿੱਚ ਚੱਲ ਰਿਹਾ ਕੰਮ ਨੇ ਹੁਣ ਜਿੰਨੇ ਹਾਈਵੇ ਬਣ ਰਹੇ ਜਿੰਨੇ ਐਕਸਪ੍ਰੈਸ ਵੇ ਬਣ ਰਹੇ ਨੇ ਸਾਰੇ ਜਿੰਨੇ ਹਵਾਈ ਅਡੇ ਬਣੇ ਸਾਰੀ ਤੇ ਸਾਰੀ ਮੋਦੀ ਜੀ ਦੀ ਦੇਣ ਤੇ ਮੇਰਾ ਹਲਕਾ ਡੇਰਾ ਬਾਬਾ ਨਾਨਕ ਜਿਹੜਾ ਸੀ ਉਹ ਬਾਰਡਰ ਦਾ ਏਰੀਆ ਸੀ ਮੈਂ ਉਥੋਂ ਦਾ ਕਿਉਂਕਿ ਪਾਰਟੀ ਨੇ ਮੈਨੂੰ ਮੇਰੀ ਬਲੀ ਲੈ ਕੇ ਫਤੇਗੜ ਚੂੜੀਆਂ ਤੋਂ ਡੇਰੇ ਭੇਜਿਆ ਸੀ ਪਰ ਡੇਰੇ ਵਾਲਿਆਂ ਦੇ ਮੇਰੇ ਸਿਰ ਤੇ ਐਡਾ ਵੱਡਾ ਆਸ਼ੀਰਵਾਦ ਰੱਖਿਆ ਸੀ ਮੈਂ ਉਹ ਤਾਂ ਦੇ ਹੀ ਨਹੀਂ ਦੇ ਸਕਦਾ ਕਿਉਂਕਿ ਪਾਰਟੀ ਨੂੰ ਚਲਾ ਰਿਆ ਸੀ ਸਰਦਾਰ ਵਿਕਰਮਸੰਮ ਜੀਠੀਆ ਤੇ ਵਿਕਰਮਸੰਮ ਜੀਠੀਏ ਨੂੰ ਮੈ ਚੰਗਾ ਨਹੀਂ ਲੱਗਦਾ ਕਿਉਂਕਿ ਉਹਨੂੰ ਬੰਦੇ ਉਹ ਪਸੰਦ ਸੀ ਜਿਹੜੇ ਬੰਦਿਆਂ ਕੋ ਆਪਣੇ ਗੋਡਿਆਂ ਤੇ ਤੇ ਖਲੋਤਾ ਨਹੀਂ ਸੀ ਜਾਂਦਾ ਤੇ ਉਹਦੇ ਗੋਡਿਆਂ ਨੂੰ ਜਾ ਕੇ ਹੱਥ ਲਾਉਂਦੇ ਸੀ ਉਹਨੂੰ ਚਾਹੀਦੇ ਸੀ ਬੰਦੇ ਉਹੋ ਜਿਹੇ ਕਿਉਂਕਿ ਮੇਰੇ ਬਾਪ ਨੇ ਸਿਖਾਇਆ ਸੀ ਸਿਰ ਝੁਕਾਓ ਜ਼ਰੂਰ ਪਰ ਇੰਨਾ ਨਾ ਝੁਕਾਓ ਕਿ ਤੁਹਾਡੀ ਪੱਗ ਡਿੱਗ ਪਵੇ ਮੈਂ ਆਪਣੀ ਪੱਗ ਨਹੀਂ ਸੀ ਡੇਗੀ ਮੈਂ ਅਣਖ ਦੇ ਨਾਲ ਖਲੋਨਾ ਸੀ ਮਤੋਂ ਉੱਚੀ ਕਰਕੇ ਖਲੋਣਾ ਹਾਂ ਕਿਉਂਕਿ ਮੇਥੇ ਸਚਾਈ ਸੀ ਜੇ ਕੋਵਿਡ ਦਾ ਦੌਰ ਆਇਆ ਸੀ ਤੇ ਹਲਕਾ ਫਤੇਗੜ ਚੂੜੀਆਂ ਵਾਲਿਆਂ ਨੂੰ ਪਤਾ ਵਾ ਲੋਕੀ ਘਰਾਂ ਦੇ ਅੰਦਰਾਂ ਦੇ ਵਿੱਚ ਬੈਠੇ ਸੀ ਤੇ ਮੈਂ ਆਪਣੀਆਂ ਧੀਆ ਲੈ ਕੇ ਹਰ ਘਰ ਵਿੱਚ ਪਹੁੰਚ ਕੀਤੀ ਸੀ ਮੇਰੇ ਵਰਕਰ ਮੇਰੇ ਨਾਲ ਜਾਂਦੇ ਸੀ ਉਹਨਾਂ ਨੂੰ ਪਤਾ ਸੀ ਕਿ ਰਵਿਕਰਨ ਐਰ ਕੀ ਇਥੋਂ ਜਿੱਤ ਜਾਣਾ ਫਤੇਗੜ ਚੂੜੀਆਂ ਤੋਂ ਮੇਰੀ ਬਲੀ ਲਈ ਤੇ ਆਪਣੇ ਚਾਚੇ ਤ੍ਰਿਪਤ ਰਜਿੰਦਰ ਸਾਹਿਬ ਨੂੰ ਜਿਤਾਉਣ ਦੇ ਲਈ ਉਹਨੇ ਆਖਿਆ ਵੀ ਇਹ ਕੈਂਡੀਡੇਟ ਸੁਖਜਿੰਦਰ ਸਿੰਘ ਰੰਧਾਵਾ ਤਗੜਾ ਵਾ ਤੇ ਰਵਿਕਰਨ ਇਥੋਂ ਨਵਾਂ ਖਿਡਾਰੀ ਚੱਲਿਆ ਤੇ ਇਹ ਉੱਥੇ ਮਾਰਿਆ ਮੋਰੀਆ ਜਾਊਗਾ ਪਰ ਕੁਦਰਤ ਨੂੰ ਕੁਝ ਹੋਰ ਮਨਸੂਰ ਮਨਜ਼ੂਰ ਸੀ ਵੱਡੇ ਵੱਡੇ ਜਿਹੜੇ ਹਾਥੀ ਸੀ ਨਾ ਉਹ ਕੋਈ 35000 ਤੇ ਡਿੱਗਾ ਕੋਈ 40000 ਤੇ ਡਿੱਗਾ ਕਈਆਂ ਦੀ ਜ਼ਮਾਨਤ ਜਬਤ ਹੋ ਗਈ ਮੈਂ ਤਾਂ ਸਿਰਫ 200 ਚੁਮਤੀਆਂ ਤੇ ਹਾਰਿਆ ਸਾਂ ਮੇਰੇ ਤੇ ਇਹੋ ਹੀ ਕਹਿਣਾ ਨਾ ਹਾਥੀ ਡਿੱਗ ਪਏ ਤੇ ਸਾਡੇ ਵਰਗੇ ਜਿਹੜੇ ਗਧੇ ਸੀ ਉਹ ਤਿਲਕ ਗਏ ਤੇ ਹੁਣ ਜਿਹੜੀ ਮੇਰੀ ਮੈਂ ਵੀ ਇੱਕੋ ਕਰਕੇ ਮੈਂ ਪਾਰਟੀ ਛੱਡੀ ਨਹੀਂ ਪਾਰਟੀ ਚੋਂ ਕੱਢਿਆ ਤੇ ਫਿਰ ਮੇਰੇ ਕੋ ਰਾਹ ਕੋਈ ਨਹੀਂ ਸੀ ਮੈਂ ਤੇ ਕੋਈ ਨਾ ਕਿਹਾ ਆਪਣਾ ਕਿਉਂਕਿ ਮੇਰਾ ਸਿਆਸੀ ਪਰਿਵਾਰ ਸੀ ਤੇ ਮੈਂ ਆਪਣੀ ਸਿਆਸਤ ਜਾਰੀ ਰੱਖਣੀ ਸੀ ਰੇਕਾਂ ਜੀ ਕਈ ਦਹਾਕੇ ਅਸੀਂ ਵੀ ਛੋਟੇ ਛੋਟੇ ਹੈਗੇ ਐ ਕੋਠੀ ਦੇ ਟੱਕੜੀ ਦਾ ਜੰਦਾ ਸੀ ਅੱਜ ਇੱਥੇ ਹੁਣ ਫੁੱਲਦਾ ਵਾ ਇਹਦਾ ਕੋਈ ਹੈਗਾ ਮਨਚ ਵੀ ਪਹਿਲਾਂ ਇੱਥੇ ਟੱਕੜੀ ਦਾ ਸੀ ਤੇ ਅੱਜ ਇੱਥੇ ਫੁੱਲਦਾ ਛੱਡਾ ਲਵਾਂਗਾ ਵੇਖੋ ਪਾਰਟੀ ਨੇ ਮਜਬੂਰ ਕੀਤਾ ਮੈਂ ਤੇ ਇਹਨਾਂ ਕੋਲੋਂ ਇਨਸਾਫ ਹੀ ਮੰਗਦਾ ਰਿਆਂ ਨਾ ਮੈਂ ਅਖੀਰਲੇ ਦਿਨ ਵੀ ਜਿਸ ਦਿਨ ਪਾਰਟੀ ਵਰਕਰਾਂ ਨਾਲ ਮੀਟਿੰਗ ਕੀਤੀ ਸੀ ਮੈਂ ਉਸ ਦਿਨ ਵੀ ਇਹੋ ਕਿਹਾ ਮਹਿਕ ਕਮ ਸੇ ਕਮ ਆ ਕੇ ਸਪਸ਼ਟੀਕਰਨ ਦੇ ਦਿਓ ਕਿ ਇੱਥੇ ਜਿਹੜਾ ਵਾ ਉਸ ਬਲਾਤਕਾਰੀ ਦੀ ਐਂਟਰੀ ਨਹੀਂ ਹੋਊਗੀ ਹਾਲਾਤ ਕੀ ਪਾਰਟੀ ਦੇ ਕਰ ਦਿੱਤੇ ਸੀ ਜ਼ਿਲ੍ਹੇ ਦਾ ਪ੍ਰਧਾਨ ਬਣਿਆ ਦੇਖੋ ਆਪਾਂ ਇੱਕ ਪਰੰਪਰਾ ਹੁੰਦੀ ਹੈ ਕਿ ਜਿਹੜਾ ਪਹਿਲਾ ਪ੍ਰਧਾਨ ਜਦੋਂ ਲੱਥ ਜਾਂਦਾ ਨਵਾਂ ਬਣਦਾ ਨਾ ਤੇ ਉਹ ਜਾ ਕੇ ਨਵਾਂ ਪ੍ਰਧਾਨ ਪੁਰਾਣੇ ਪ੍ਰਧਾਨ ਕੋਲ ਜਾਂਦਾ ਤੇ ਉਹਨੂੰ ਕਹਿੰਦਾ ਵਾ ਕਿ ਮੈਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਆ ਤੇ ਮੈਨੂੰ ਦੱਸੋ ਕੀ ਕਰਨਾ ਇੱਥੇ ਉਲਟ ਚੱਲਿਆ ਜਿਹੜਾ ਪਾਰਟੀ ਦਾ ਸਾਡੀ ਦਾ ਨਮਾਇੰਦਾ ਨਹੀਂ ਪਾਰਟੀ ਦਾ ਮੈਂਬਰ ਨਹੀਂ ਉਹਦ ਕੋ ਜਰਾ ਕੇ ਜਿਹੜਾ ਮੌਜੂਦਾ ਪ੍ਰਧਾਨ ਬਣਿਆ ਉਸ ਰੂਪਾ ਲੈਣ ਰਿਹਾ ਤੇ ਜਿੱਦਣ ਉਹ ਅਸ਼ੀਲ ਵੀਡੀਓ ਵਾਲਾ ਪ੍ਰੈਸ ਕਾਨਫਰੈਂਸ ਕਰਨ ਰਿਹਾ ਇੱਕ ਪਾਸੇ ਜ਼ਿਲ੍ਹੇ ਦਾ ਸਾਬਕਾ ਪ੍ਰਧਾਨ ਬੈਠਾ ਯੂਥ ਵਿੰਗ ਦਾ ਇੱਕ ਮੌਜੂਦਾ ਬੈਠਾ ਤੇ ਦੋ ਮੈਂਬਰ ਬੈਠੇ ਤੇ ਸ਼ਹਿ ਕੀਦੀ ਬਿਕਰਮ ਸੌਂਦੀ ਉਹ ਕੇ ਬਿਕਰਮ ਸਿੰਘ ਹੀ ਉਹਦੀ ਜਿਹੜੀ ਸੀ ਨਾ ਸਾਰੀ ਬਿਛਾਤ ਜਿਹੜੀ ਬਿਸਾਰਿਆ ਸੀ ਉਹ ਬਿਕਰਮ ਸਿੰਘ ਹੀ ਕਰ ਰਿਹਾ ਸੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਹਨੂੰ ਜਾਂ ਉਹਦੇ ਮੁੰਡੇ ਨੂੰ ਲਿਆਂਦਾ ਜਾਵੇ ਤੇ ਸੁਖਬੀਰ ਤਾਂ ਇੱਕ ਗੱਲ ਨਹੀਂ ਸੀ ਸਰਦਾਰ ਸੁਖਬੀਰ ਸਿੰਘ ਬੰਦਾ ਵਿਚਾਰਾ ਚੰਗਾ ਪਰ ਉਹਦੀ ਚਲਦੀ ਚੁਲਦੀ ਐ ਨਹੀਂ ਹੁਣ ਉਹਨੂੰ ਵੇਖੋ ਮੈਂ ਜਦੋਂ ਗਿਆ ਹਨਾ ਉਹਦੇ ਕੋਲ ਤੇ ਮੈਂ ਕਿਹਾ ਸੀ ਵੀ ਪ੍ਰਧਾਨ ਸਾਹਿਬ ਆਹ ਕੀ ਕਰਨ ਲੱਗੇ ਜੀ ਤੇ ਮੈਨੂੰ ਕਿਹਾ ਮੇਰੇ ਨਾਲ ਮਜਬੂਰੀ ਆ ਜੀ ਉਹ ਵੱਡੇ ਬਾਦਲ ਸਾਹਿਬ ਦੇ ਨਾਲ ਕੰਮ ਕਰਦੇ ਰਹੇ ਆ ਤੇ ਮੈਂ ਉਹਨੂੰ ਸ਼ਾਮਲ ਕਰਾਉਣਾ ਮੈਂ ਹਉ ਨਾ ਕਰਾਈ ਭਰਾਵਾ ਸਾਰੇ ਜਿਹੜੇ ਅੱਗੇ ਪਾਰਟੀ ਦਾ ਬੇੜਾ ਗਰਕ ਹੋਇਆ ਪਿਆ ਪਹਿਲਾਂ ਸਾਡੇ ਤੇ ਬੇਦਬੀ ਦੇ ਦਾਗ ਲੱਗਣ ਡਏ ਆ ਨਸ਼ਾ ਵਕਾਉਣ ਦਾ ਸਾਡੀ ਪਾਰਟੀ ਤੇ ਦੋਸ਼ ਲੱਗਣ ਡੇ ਤੇ ਮੈਂ ਹਾਂ ਇੱਕ ਇਹ ਰਹਿ ਗਿਆ ਵੀ ਲਵਾ ਲੈਣਾ ਮੈਂ ਹਾਂ ਨਾ ਕਰੀ ਮੈਨੂੰ ਇਹ ਹੀ ਕਿ ਸਾਡੇ ਹਲਕੇ ਵਾਲਿਆਂ ਨੇ ਨਾ ਮੰਨਣਾ ਨਹੀਂ ਜੇ ਮੈਂ ਕਹਿੰਦਾ ਨਾ ਉਹਨਾਂ ਕਹਿੰਣਾ ਕਿ ਰਵੀ ਕਰਨ ਦੀ ਸ਼ਾਇਦ ਉਹਦੀ ਬਣਦੀ ਨਹੀਂ ਤੇ ਇਸ ਕਰਕੇ ਰਵੀ ਕਰਨੇ ਗੱਲ ਕਰੀ ਜਾਂਦਾ ਮੈਂ ਆਪਣੇ ਨਾ 5-7 ਬੰਦੇ ਭੇਜੇ ਮੈਂ ਹਾਂ ਜਾ ਕੇ ਤੁਸੀਂ ਗੱਲ ਕਰਕੇ ਆਓ ਤੇ ਉਹਨਾਂ ਨੂੰ ਵੀ ਇਹੋ ਜਵਾਬ ਮਿਲਿਆ ਕਿ ਅਸੀਂ ਸਾਡੀ ਮਜਬੂਰੀ ਆ ਜੀ ਉਹਨੂੰ ਸ਼ਾਮਲ ਕਰਾਉਣਾ ਜਦੋਂ ਇਹੋ ਜੇ ਬੰਦੇ ਪਾਰਟੀ ਸ਼ਾਮਲ ਕਰਾਉਂ ਸਾਡੀ ਮਜਬੂਰੀ ਬਣ ਜ ਜਿਹੜਾ ਸਾਡਾ ਸ਼ਾਨਾ ਮਤਾ ਇਤਿਹਾਸ ਆ ਸ਼੍ਰੋਮਣੀ ਅਕਾਲੀ ਦਲ ਦਾ ਸੀ ਕਿ ਜਿਹਦੇ ਵਿੱਚ ਸਾਡੇ ਬਜ਼ੁਰਗਾਂ ਨੇ ਆਪਣੀ ਕੁਰਬਾਨੀਆਂ ਦੇ ਕੇ ਇਸ ਪਾਰਟੀ ਨੂੰ ਖੜਾ ਕੀਤਾ ਸੀ ਤਾਂ ਜਦੋਂ ਇਹੋ ਜਿਹੇ ਬੰਦੇ ਉਹਨੂੰ ਕਾਰਪੋਰੇਟ ਵਾਂਗੂ ਚਲਾਉਣ ਲੱਗ ਪੈਣਗੇ ਤਾਂ ਫਿਰ ਪਾਰਟੀ ਕੋਲੋਂ ਕੀ ਆਸ ਕੀਤੀ ਜਾ ਸਕਦੀ ਆ ਚਲੋ ਮੈਂ ਤੇ ਇਹੋ ਕਹਿਣਾ ਵਾਂ ਤੇ ਭਲਾ ਹੋਇਆ ਮੇਰਾ ਖਿਹੜਾ ਛੁੱਟਾ ਉਤੋਂ ਤਾਂ ਹੁਣ ਪਾਰਟੀ ਜਿਹੜੀ ਆ ਭਾਜਪਾ ਇਹਦੇ ਵਿੱਚ ਕੰਮ ਕਰਾਂਗੇ ਦੁੱਖ ਵੇਖੋ ਜਦੋਂ ਜੰਮੇ ਅਕਾਲੀ ਦਲ ਦੇ ਵਿੱਚ ਸਨ ਆ ਔਰ ਆਦ ਜਿਹੜੀ ਸੀ ਮੈਂ ਉਹ ਪਹਿਲੀ ਰਾਤ ਸੀ ਜਦੋਂ ਮੈਂ ਕਿਸੇ ਪਾਰਟੀ ਤੋਂ ਬਿਨਾਂ ਸਾਂ ਚਲੋ ਭਾਜਪੀ ਵਾਲੇ ਮੇਰੇ ਪਿਤਾ ਜੀ ਦੇ ਸਾਥੀਆਂ ਨੇ ਮੈਨੂੰ ਆਵਾਜ਼ ਮਾਰੀ ਤੇ ਮੇਰੇ ਕੋਲ ਹੋਰ ਵਿਚਾਰਾ ਨਹੀਂ ਸੀ ਫਰਮਾਇ ਕਿਉਂਕਿ ਉਹਨਾਂ ਨੇ ਮੈਨੂੰ ਵਿਸ਼ਵਾਸ ਦਾਇਆ ਸ੍ਰੀ ਜਾਖੜ ਜੀ ਨੇ ਪ੍ਰਧਾਨ ਸਾਡੇ ਜਿਹੜੇ ਭਾਜਪੀ ਪੰਜਾਬ ਦੇ ਨੇ ਕਿ ਰਵੀਕਰਨ ਤੇਰੇ ਪਿਤਾ ਜੀ ਤੇ ਮੈਂ ਇਕੱਠਿਆਂ ਨੇ ਕੰਮ ਕੀਤਾ ਵਾ ਤੇ ਇਸ ਕਰਕੇ ਤੂੰ ਸਾਡੇ ਕੋਲ ਆ ਮੈਂ ਤੈਨੂੰ ਪੁੱਤਾਂ ਵਾਂਗੂ ਰੱਖੂਗਾ ਤੇ ਉਹਨਾਂ ਨੇ ਜਿਦ ਤਾ ਤੁਸੀਂ ਵੇਖਿਆ ਕਿ ਜਦੋਂ ਮੈਨੂੰ ਉਹਨਾਂ ਨੇ ਸ਼ਾਮਲ ਕੀਤਾ ਸੀ ਨਾ ਤੇ ਜਿਸ ਜੋਸ਼ ਦੇ ਨਾਲ ਜਾਖੜ ਸਾਹਿਬ ਨੇ ਗਲਵਕੜੀ ਪਾਈ ਸੀ ਨਾ ਤੇ ਮੈਨੂੰ ਮਹਿਸੂਸ ਹੋਇਆ ਕਿ ਮੇਰੇ ਪਿਤਾ ਜੀ ਦਾ ਜਿਹੜਾ ਆਸ਼ੀਰਵਾਦ ਆ ਮੈਨੂੰ ਫਿਰ ਸ਼੍ਰੀ ਜਾਖੜ ਜੀ ਰਾਇਨ ਮਿਲਿਆ ਤੇ ਮੈਂ ਜਾਖੜ ਜੀ ਦਾ ਧੰਨਵਾਦ ਵੀ ਕਰਦਾ ਸਮੁੱਚੀ ਲੀਡਰਸ਼ਿਪ ਦਾ ਸ਼੍ਰੀ ਨਰਿੰਦਰ ਮੋਦੀ ਜੀ ਦਾ ਅਮਿਤ ਸ਼ਾਹ ਜੀ ਦਾ ਜੇਪੀ ਨੱਡਾ ਜੀ ਦਾ ਸਾਡੇ ਮੰਤਰੀ ਸ਼੍ਰੀ ਨਵਾਸ ਰੋਜੀ ਦਾ ਜਿਨ੍ਹਾਂ ਨੇ ਸਾਰਿਆਂ ਨੇ ਮੈਨੂੰ ਇਹਨਾਂ ਮਾਣ ਦਿੱਤਾ ਤੇ ਮੈਨੂੰ ਇੱਕ ਪ੍ਰਵਾਦ ਵਿੱਚ ਸ਼ਾਮਲ ਕਰਕੇ ਤੇ ਸੇਵਾ ਕਰਨੀ ਤੋਰਿਆ ਤੇ ਮੈਂ ਆਪਣਾ ਜਿਸ ਤਰ੍ਹਾਂ ਪਹਿਲਾਂ ਕਿਉਂਕਿ ਮੈਂ ਮਿਹਨਤ ਕਰਕੇ ਪਾਰਟੀ ਜਿੱਥੇ ਤੱਕ ਆਇਆ ਸੀ ਕਿਉਂਕਿ ਤੁਸੀਂ ਸਾਰੇ ਮੇਰਾ ਖਿਆਲ ਹੈ ਕਿ ਤਰਮਿੰਦਰ ਆਪਾਂ ਸਾਰੇ ਇਕੱਠੇ ਹੀ ਹਾਂ ਨਿਕਨੇਗੇ ਹੁੰਦੇ ਜਦੋਂ ਆਪ ਪਾਰਟੀ ਚੱਲੇ ਆਪਾਂ ਕੋਈ ਧਰਨਾ ਕੋਈ ਰੈਲੀ ਹੋਣੀ ਅਸੀਂ ਅੱਗੇ ਹੋ ਕੇ ਸਾਰੇ ਚੱਲਦੇ ਹੁੰਦੇ ਹਾਂ ਤੇ ਹੁਣ ਵੀ ਇਸ ਪਾਰਟੀ ਦੇ ਵਿੱਚ ਵੀ ਜਿਹੜਾ ਵਾ ਕਿਉਂਕਿ ਅਸੀਂ ਮਿਹਨਤੀ ਕਰਕੇ ਕਿ ਤੱਕ ਕਾਏ ਆ ਤੇ ਮਿਹਨਤ ਕਰਾਂਗੇ ਤੇ ਪਾਰਟੀ ਦਾ ਝੰਡਾ ਹੋਰ ਬੁਲੰਦ ਕਰਾਂਗੇ ਤੇ ਪਾਰਟੀ ਨੂੰ ਚੜ੍ਹਦੀ ਕਲਾ ਬ ਲੈ ਕੇ ਜਾਵਾਂਗੇ ਕਾਲਾ ਪਰਿਵਾਰ ਹਲਕਾ ਫਿਰ ਹਲਕੀ ਫਦੇਗੜ ਚੂੜੀਆਂ ਡੇਰਾ ਦੀਆਂ ਡੇਰਾਪਾਪਾ ਨਾਨਕ ਜੀ ਦੇ ਦਾदू ਜੀ ਉਤੋਂ ਗਤੀਵਿਧੀਆਂ ਚੱਲਣਗੀਆਂ ਆਪਾਂ ਦੇ ਹਲਕਾ ਹੁਣ ਦਾदू ਜੀ ਉਤੋਂ ਗਤੀਵਿਧੀਆਂ ਚੱਲਣਗੀਆਂ ਪਹਿਲੋਂ ਜਿਹੜੀ ਆ ਲੋਕ ਸਭਾ ਦੀ ਇਲੈਕਸ਼ਨ ਬਾਕੀ ਕੰਮ ਬਾਅਦ ਚ ਪਹਿਲੋਂ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾ ਕੇ ਇਹ ਗੱਲਾਂ ਮਾਮੂਲੀ ਨੇ ਵੀ ਕਿਹੜੇ ਹਲਕੇ ਚ ਜਾਣਾ ਕਿਹੜੇ ਨਹੀਂ ਜਾਣਾ ਇਹ ਜਿੱਧਰ ਪਹ ਹਊਗਾ ਜਿੱਧਰ ਦੀ ਉਹ ਡਿਊਟੀ ਲਾਊਗੀ ਪਾਰਟੀ ਉਧਰ ਜਾ ਕੇ ਕੰਮ ਕਰਾਂਗੇ ਅਸਾਥੀਆਂ ਨੂੰ ਵੇਖ ਕੇ ਹੁਣ ਕਿਤਰਾ ਦਾ ਬਲ ਮਿਲਿਆ ਜੀ ਵੇਖੋ ਮੇਰਾ ਪਰਿਵਾਰ ਕਿਉਂਕਿ ਫਤੇ ਘਰ ਤੇ ਜੰਮੇ ਪੜੇ ਆ ਪਰਿਵਾਰ ਅੱਜ ਸਾਰਾ ਇਕੱਠਾ ਹੋਇਆ ਤੇ ਬੜਾ ਈ ਮਨ ਨੂੰ ਸਕੂਨ ਮਿਲਿਆ ਕਿ ਵੇਖੋ ਭਾਵੇਂ ਮੈਂ ਡੇਰਾ ਬਾਬਾ ਨਾਨਕ ਕੋਲ ਸੀ ਨਾ ਤੇ ਮੈਂ ਇੱਥੇ ਕੋਈ ਖੁਸ਼ੀ ਗਮੀ ਹੁੰਦੀ ਸੀ ਨਾ ਤੇ ਮੈਂ ਪਹੁੰਚ ਕਰਦਾ ਸੀ ਤੇ ਮੈਂ ਉਸੇ ਤਰ੍ਹਾਂ ਹੀ ਇਸ ਪਰਵਾਰ ਜਿੱਤਾਂ ਮੇਰੇ ਪਿਤਾ ਜੀ ਸਾਰਾ ਇਨਾ ਦੇ ਨਾਲ ਪਰਿਵਾਰ ਵਾਂਗ ਵਿੱਚਦਾ ਤੇ ਇਹ ਸਾਡੇ ਨਾਲ ਪਰਿਵਾਰ ਵਾਂਗ ਵਿੱਚਦਾ ਉਸੇ ਤਰ੍ਹਾਂ ਵਿੱਚਰਨਾ ਹੁਣ ਚਲਦੀ ਇਲੈਕਸ਼ਨ ਚ ਕਾਲੀ ਦਲ ਨੇ ਤੁਹਾਨੂੰ ਬਾਹਰ ਕੀਤਾ ਹੁਣ ਇਹਦਾ ਖਮਿਆਜਾ ਕਾਲੀ ਦਲ ਨੂੰ ਭੁਗਤਣਾ ਪਊ ਦੇ ਭਾਜੀਪੀ ਨੂੰ ਫਾਇਦਾ ਹੋਊ ਦੇਖੋ ਮੈਂ ਕੋਈ ਆਪਣੇ ਤੇ ਮਾਣ ਨਹੀਂ ਕਰਦਾ ਇਹ 4 ਤਰੀਕ ਦਾ ਨਤੀਜਾ ਦੱਸੂਗਾ ਹੁਣ ਕਿ ਕਿਸ ਪਾਸੇ ਨੂੰ ਹੁਣ ਚੱਲ ਚੱਲ ਹਾਂਜੀ ਹੁਣ ਪ੍ਰਚਾਰ ਲਈ ਫਰੀ ਰਹਣੀ ਤੀ ਚਾਨ ਪ੍ਰਚਾਰ ਅੱਜ ਹੁਣ ਮੀਟਿੰਗ ਕਰਨ ਲੱਗਾ ਕਿਉਂਕਿ ਕੱਲ ਤੱਕ ਤੇ ਸਾਰਿਆਂ ਜਿਹੜੇ ਸੀ ਉਹ ਪਾਰਟੀ ਦੇ ਸੀਨੀਅਰ ਆਗੂ ਸਹਿਬਾਨ ਦੇ ਨਾਲ ਚੰਡੀਗੜ੍ਹੋਂ ਮੀਟਿੰਗਾਂ ਕਰਕੇ ਆਇਆ ਸਾਂ ਹੋਣ ਸਾਰੇ ਜਿਹੜੀ ਆ ਟੀਮ ਆ ਆਪਣੀ ਬੀਜੇਪੀ ਦੀ ਉਹਦੇ ਨਾਲ ਹੁਣ ਲੈ ਕੇ ਸਾਰਿਆਂ ਨੂੰ ਰਣਨੀਤੀ ਬਣਾਉਨੇ ਆ ਸਾਨੂੰ ਲੜਾਈ ਲੜਨੀ ਆਉਂਦੀ ਆ ਪਹਿਲਾਂ ਵੀ ਲੜਾਈਆਂ ਲੜੀਆਂ ਹੁਣ ਵੀ ਲੜਾਈ ਜਿਹੜੀ ਆ ਇਹਨੂੰ ਵਧੀਆ ਲੜਾਈ ਬਣਾਵਾਂਗੇ ਤੇ ਗੁਰੂ ਮਹਾਰਾਜ ਕਿਰਪਾ ਕਰਨ ਧੰਨਵਾਦ ਤੁਹਾਡਾ ਸਾਰਿਆਂ ਦਾ